ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੋਖੇ। ਮੋਖੇ ਪਿੰਡ ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਦੋਸਤੋ ਇਸ ਪਿੰਡ ਨੂੰ। ਲੋਹੀਆਂ ਤੋਂ ਥੋੜੀ ਦੂਰੀ ਹੈਗੀ ਆ ਤੇ ਸੁਲਤਾਨਪੁਰ ਲੋਧੀ ਤੋਂ ਵੀ ਪੰਜ ਚਾਰ ਕਿਲੋਮੀਟਰ ਦੀ ਦੂਰੀ ਇਸ ਪਿੰਡ ਦੀ ਆ। ਮੋਖੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ। ਪਹਿਲਾਂ ਕਾਫੀ ਵੀਡੀਓ ਦੋਸਤੋ ਆਪਾਂ ਇਸ ਘਰ ਤੋਂ ਬਣਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਰੇਟ ਪੜਤਾ ਆਪਾਂ ਬਾਈ ਹਰਜੀਤ ਸਿੰਘ ਹੋਣੀ ਨਾਲ ਹੋਣਗੇ ਮੇਰੇ ਨਾਲ, ਓਨਰ ਨੇ, ਮਾਲਕ ਨੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਸ ਵੀਰ ਨੂੰ, ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸ਼ੂ ਪਸੰਦ ਆਊਗਾ, ਆਪਦੀ ਨਰਕ ਪਰਖਾ ਤਸੱਲੀ ਆ, ਚੁਵਾਈ ਤੇ ਆ ਪਸ਼ੂ ਬਿਲਕੁਲ ਦੋ ਡੰਗ ਦੀ, ਚਾਰ ਡੰਗ ਦੀ, ਤਿੰਨ ਡੰਗ ਦੀ ਚੁਵਾਈ ਤੁਸੀਂ ਕਰਨੀ, ਨਰਕ ਪਰਖ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਪਸ਼ੂ ਖਰੀਦ ਲਿਓ। ਆਜੋ ਕਰਦੇ ਹਾਂ ਗੱਲਬਾਤ ਬਾਈ ਹਰਜੀਤ ਸਿੰਘ ਹੋਰਾਂ ਦੇ ਨਾਲ। ਅੱਜ ਦੋਸਤੋ ਇਕੱਤੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਵਜੇ ਦੁਪਹਿਰ ਦਾ ਸਮਾਂ ਹੈ ਤੇ ਨਾਲੇ ਦੋ ਡੰਗ ਦੀ ਚੁਵਾਈ ਪੁੱਛ ਲਾਂਗੇ ਦੋਸਤੋ, ਕਿੰਨਾ ਮਿਲਕ ਆ, ਰੇਟ ਪੜਤਾ ਇਸ ਵੀਡੀਓ ਦੇ ਵਿੱਚ ਪੁੱਛ ਕੇ ਦੱਸਿਆ ਜਾਊਗਾ। ਬਾਕੀ ਕੁਝ ਨਵੇਂ ਵੀਰ ਨੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਕੁਝ ਨਵੇਂ ਫਾਰਮਰ ਤੱਕ ਵੀਡੀਓ ਆਪਣੀ ਪਹੁੰਚ ਸਕੇ। ਆਜੋ ਭਾਜੀ ਹਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਹਰਜੀਤ ਸਿੰਘ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ ਮਹਾਰਾਜ।
ਚਲੋ ਚੰਗੇ ਚਾਹੀਦੇ ਆ।
ਹਾਂਜੀ
ਅੱਛਾ ਭਾਜੀ ਹਰਜੀਤ ਸਿੰਘ ਜੀ, ਪਸ਼ੂ ਇੱਕ ਨਗ ਦੋ ਨਗ ਬਸ ਇਸ ਤਰ੍ਹਾਂ ਹੀ ਆਪਣੇ ਕੋਲ ਰੂਟੀਨ 'ਚ ਚਲੋ ਆਉਂਦੇ ਆ, ਵੇਚ ਲੈਂਦੇ ਹੋ ਹਨਾ।
ਹਾਂਜੀ ਅੱਜ ਹਾਂਜੀ ਹਾਂਜੀ
ਤੇ ਅੱਜ ਮੱਝ ਲੈ ਕੇ ਹਾਜ਼ਰ ਹੋਏ ਆ।
ਹਾਂਜੀ।
ਤੇ ਸੂਆ ਕਿੰਨਵਾਂ ਸੂਣ ਜਾ ਸੂਈ ਆਪਣੇ ਕੋਲੇ?
ਇਹ ਭਾਈ ਤੀਜਾ ਸੂਆ ਸੂਈ ਆ ਜੀ ਮੱਝ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਹੋ ਗਿਆ ਜੀ?
ਸਮਾਂ ਇਹਨੂੰ ਤੇਰਾਂ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬਾਰਾਂ ਤੇਰਾਂ ਦਿਨ।
ਹਾਂਜੀ।
ਬਾਰਾਂ ਤੇਰਾਂ ਦਿਨ। ਮਗਰ ਬੱਚਾ ਕੀ ਆ ਗਿਆ?
ਕੱ- ਕੱਟੀ ਹੈ ਜੀ।
ਕੱਟੀ ਆ ਮਗਰ ਦੋਸਤੋ, ਕੱਟੀ ਆ, ਫੀਮੇਲ ਕਾਫ ਆ ਤੁਸੀਂ ਦੇਖ ਸਕਦੇ ਜੇ। ਬਾਰਾਂ ਤੇਰਾਂ ਤੇਰਾਂ ਕੁ ਦਿਨ ਦਾ ਸਮਾਂ ਹੋ ਗਿਆ ਮੱਝ ਨੂੰ ਸੂਈ ਨੂੰ। ਤੇ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ, ਆਹ ਦੇਖ ਕੇ ਚੈੱਕ ਕਰੋ। ਠੀਕ ਆ ਜੀ। ਬੱਲਾ ਮੱਥਾ ਦੋਸਤੋ, ਅੱਖ ਬਿੱਲੀ ਮਣਕੀ ਅੱਖ ਆ ਤੇ ਮਗਰਲੇ ਪੈਰ ਧੋਤੇ ਆ। ਜਿੱਦਾਂ ਕਿ ਆਹ ਨੀਲੀ ਦਾ ਪਸ਼ੂ ਆਪਾਂ ਦੇਖਦੇ ਹਾਂ, ਨੀਲੀ ਦੀਆਂ ਮੱਝਾਂ ਦੇਖਦੇ ਹਾਂ, ਉਹਦੇ ਵਿੱਚ ਕਿਤੇ ਨਾ ਕਿਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਗ੍ਰੇਡਡ ਪਸ਼ੂ ਵੀ ਆ ਜਾਂਦੇ ਆ। ਤੇ ਆਹ ਤੁਸੀਂ ਵੇਖੋ ਨੀਲੀ ਦੀ ਮੱਝ ਬੇਸ਼ੱਕ, ਠੀਕ ਆ, ਪੱਖ ਜਿਹੜਾ niliravi ਦਾ ਵਿੱਚ ਹੈਗਾ। ਠੋਡੀ ਸਾਡੀ ਵੇਖ ਸਕਦੇ ਹੋ ਤੁਸੀਂ, ਬਿਲਕੁਲ ਸਫੇਦ ਦਾਗ ਠੋਡੀ ਤੇ, ਠੀਕ ਆ। ਤੇ ਬਾਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਇੱਥੇ ਕੁ ਦਿਨ ਜਿਹੜੇ ਹੋ ਗਏ ਆ ਸੂਈ ਨੂੰ। ਅੱਛਾ ਭਾਜੀ ਹਰਜੀਤ ਸਿੰਘ ਜੀ, ਦੁੱਧ ਕਿੰਨਾ ਹਾਜ਼ਰ ਜਿਹੜਾ ਹੁਣ?
ਦੁੱਧ ਇਸ ਟਾਈਮ ਹੈਗਾ ਜੀ ਇਹਦਾ ਦਸ ਕਿਲੋ ਹਾਜ਼ਰ ਹੈ ਜੀ। ਦੋ ਟਾਈਮ ਚੋਲੇ ਆਪਣੇ, ਭਾਵੇਂ ਚਾਰ ਟਾਈਮ ਚੋਲੇ।
ਦਸ ਕਿਲੋ। ਹੂੰ
ਜਿੱਦਣ ਆਪਾਂ ਪਰਸੋਂ ਲਿਆਂਦੀ ਉਦੋਂ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਸੀਗਾ, ਥੋੜਾ ਜਿਹਾ ਆਉਣ ਦਾ ਇਹਨੇ ਕਰ ਲਿਆ ਆਪਣੇ ਘਰੇ ਆਣ ਕੇ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ ਆਣ ਜੀ ਨਹੀਂ ਲਾਇਆ ਜਾਂਦਾ, ਪੱਠੇ ਨਹੀਂ ਕੱਲ੍ਹ ਖਾਦੇ ਨੇ, ਅੱਜ ਲੱਗੀ ਮੜੇ ਮਾਰਨ ਮੂੰਹ ਨਾ।
ਕੋਈ ਨਾ ਉੱਪਰੀ ਥਾਂ ਪਸ਼ੂ ਆਇਆ, ਕੋਈ ਦੋ ਚਾਰ ਦਿਨ ਜੀ ਲਾਉਂਦੇ ਲਾਉਂਦੇ ਨਾ। ਠੀਕ ਹੈ ਜੀ।
ਹਾਂਜੀ।
ਤੇ ਚਵਾ ਕਿੱਦਾਂ?
ਚਵਾ ਇੱਕ ਨੰਬਰ ਹੈ ਜੀ।
ਪੋਲੀ ਚਵਾਈ ਆ ਤੇ ਭੂਰ ਛਟਾ ਕਿਸੇ ਫੁਹਾਰਾ ਕਿਸੇ ਥਣ ਚੋਂ?
ਹਾਂਜੀ, ਪੋਲੀ ਚਵਾਈ, ਕੋਈ ਭੂਰ ਥਣ ਬਿਲਕੁਲ ਬਰਾਬਰ ਹੈ ਸਾਰੇ ਜੀ।
ਠੀਕ ਹੈ ਜੀ,
ਮੂਰਲੇ ਨਾਲ ਮੂਰਲਾ ਚੋਲੇ, ਪਿਛਲੇ ਨਾਲ ਪਿਛਲੀ ਜੋੜੀ ਚੋਲੇ, ਜਿੱਦਾਂ ਮਰਜ਼ੀ ਚੋਲੇ।
ਠੀਕ ਹੈ ਜੀ। ਤੇ ਭਾਜੀ ਹਰਜੀਤ ਕੀ ਰਹੂਗਾ ਮੁੱਲ, ਲੈਣ ਦੇਣ ਕੀ ਰਹੂਗਾ, ਡਿਮਾਂਡ ਕੀ ਕਰਦੇ ਆ?
ਹਾਂਜੀ। ਮੁੱਲ ਭਾਜੀ ਜਿੱਦਾਂ ਲੋਕੀ ਇੱਦਾਂ ਜਿਹੜੀਆਂ ਮੱਝਾਂ ਦਾ ਕੋਈ ਪਚਾਸੀ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਹੈਗਾ, ਆਪਾਂ ਅੱਸੀ ਵੀ ਨਹੀਂ ਕਰਨਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਦੇ ਦੇਣੀ ਪਝੱਤਰ ਹਜ਼ਾਰ 'ਚ ਜੀ।
ਪਝੱਤਰ ਹਜ਼ਾਰ ਦੀ।
ਲੈਣ ਦੇਣ ਕਰਨਾ ਪਝੱਤਰ ਹਜ਼ਾਰ।
ਹੂੰ
ਤੇ ਕਈ ਵੀਰ ਹੁੰਦੇ ਆ ਉੱਦਾਂ ਐਵੇਂ ਫੇਕ ਰੇਟ ਲਾਈ ਜਾਂਦੇ ਆ।
ਬਿਲਕੁਲ।
ਕੋਈ ਮੇਰਾ ਵੀਰ ਕੋਈ ਪੈਂਹਠ ਨਾ ਲਾਵੇ, ਕੋਈ ਸੱਤਰ ਨਾ ਲਾਵੇ, ਪਝੱਤਰ ਹਜ਼ਾਰ ਦੇ ਲੈ ਹੋ ਜੂਗੀ।
ਠੀਕ ਹੈ ਜੀ,
ਥੋੜਾ ਬੜਾ ਵਿੱਚ ਮਾਨਤਾਨ ਆਉਣ ਵਾਲੇ ਵੀਰ ਦਾ ਜ਼ਰੂਰ ਕਰ ਲਾਂਗੇ ਮਾੜਾ ਮੋਟਾ।
ਕਰ ਲਾਂਗੇ।
ਹਾਂਜੀ,
ਠੀਕ ਹੈ ਜੀ, ਪਝੱਤਰ ਹਜ਼ਾਰ ਦੋਸਤੋ ਲੈ ਦੇ ਜਿਹੜਾ ਪਝੱਤਰ ਹਜ਼ਾਰ ਆ। ਬਾਕੀ ਮੱਝ ਖੋਲ ਕੇ ਆਪਾਂ ਤੁਹਾਨੂੰ ਆ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ, ਸੋ ਵਧੇਰੇ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ। ਠੀਕ ਆ।
ਲੈ ਜਾ ਬਈ।
ਤੇ ਬਾਈ ਕਹਿੰਦਾ ਵੀ ਪਹਿਲਾਂ ਹੀ ਰੇਟ ਜਿਹੜਾ ਆਪਾਂ ਜੈਨੂਅਨ ਜਾਇਜ਼ ਰੇਟ ਕੀਤਾ, ਤੇ ਬਾਕੀ ਮੱਝ ਵੇਖ ਕੇ ਤੁਹਾਨੂੰ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ। ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ ਤੇ ਬੋਡੀ ਬਣਤਰ ਚੰਗੀ ਹੈਗੀ ਆ, ਸੋਹਣੀ ਬਾਡੀ ਆ, ਸਰੀਰਕ ਢਾਂਚਾ ਵਧੀਆ ਇਸ ਮੱਝ ਦਾ ਵੀ। ਆਹ ਦੇਖੋ ਜੀ। ਤੇ ਦੁੱਧ ਦੱਸਣ ਮੁਤਾਬਕ ਇਹ ਹੈ ਬਈ ਜਦੋਂ ਲਿਆਂਦੀ ਹੈ ਦੋਸਤੋ ਗਿਆਰਾਂ ਕੁ ਲੀਟਰ ਸੀਗਾ। ਫਿਲਹਾਲ ਪਸ਼ੂ ਨਵੀਂ ਥਾਂ ਤੇ ਆ ਕੇ ਕਿਤੇ ਕਿਤੇ ਜੀ ਜਿਹੜਾ ਦੋਸਤੋ ਲਾਉਂਦਾ, ਤੇ ਹੁਣ ਦਸ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ। ਚੌਰਸ ਆਰਡਰ ਹੈਗਾ, ਆਰਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਆਹ ਦਿਖਾਇਓ ਮਾੜਾ, ਰੋਕਿਓ ਜੀ, ਆਹ ਰੋਕਿਓ, ਰੋਕਣਾ ਦੋ ਮਿੰਟ।
ਰੁਕ ਜਾ, ਰੁਕ ਮਿੰਟ, ਰੁਕੀ ਇੱਕ ਮਿੰਟ, ਲੱਗ ਮੈਂ ਪੰਜ
ਇਹ ਦੇਖੋ, ਆਹ ਦੇਖੋ ਜੀ, ਹਵਾਨੇ ਲੇਵੇ ਦੀ ਬਣਤਰ ਜਿਹੜੀ ਹੈ ਦੋਸਤੋ ਕਾਫੀ ਸੋਹਣੀ ਆ। ਸਟਰਕਚਰ ਵੇਖੋਗੇ ਬਿਲਕੁਲ ਪੱਟਾਂ ਦੇ ਵਿਚਕਾਰ ਇੱਕ ਬਿਲਕੁਲ ਚੌਰਸ ਲੇਵਾ ਜਿਹੜਾ ਬਣਾ ਕੇ ਤਿਆਰ ਕੀਤਾ ਮੱਝ ਨੇ। ਤੇ ਦੁੱਧ ਹਜੇ ਵਧੂਗੀ ਚੜੂਗੀ, ਕਿਉਂਕਿ ਬਾਹਰੀ ਤੇਰੀ ਦਿਨੀ ਹਜੇ ਨਾਰਮਲ ਮੈਲੇ ਤੋਂ ਵੀ ਪਸ਼ੂ ਨੇ ਚੱਲਣਾ। ਤੇ ਹਾਂਜੀ, ਤੋਰ ਲਓ ਜੀ, ਤੋਰ ਲਓ।
ਹੌਲੀ ਹੌਲੀ ਬੰਦ ਬੰਦ ਬੰਦ।
ਭਾਜੀ ਹਰਜੀਤ, ਹਵਾਨੇ ਦੀ ਕਾਫੀ ਸੋਹਣੀ ਹੈ, ਚੌਰਸ ਲੇਵਾ ਵੀ ਜਿਵੇਂ ਐ ਲੱਗਦਾ ਬਖਾਲਾ ਜਿਵੇਂ ਤੇਰਾਂ ਚੌਦਾਂ ਲੀਟਰ ਵਾਲੀ ਮੱਝ ਨੂੰ ਲੱਗਾ ਹੁੰਦਾ।
ਹਾਂਜੀ ਹਾਂਜੀ। ਮੱਝ ਮੱਝ ਕੱਢੂ ਉਹ ਤਾਂ ਕਹਿੰਦੇ ਸਾਡੀ ਪੰਦਰਾਂ ਲੀਟਰ, ਅਸੀਂ ਕਿਹਾ ਵੀ ਅਸੀਂ ਪੰਦਰਾਂ ਲੀਟਰ ਨਹੀਂ ਮੰਨਦੇ, ਜੋ ਹੈਗਾ ਅਸੀਂ ਤਾਂ ਉਹ ਕਵਾਂਗੇ ਜੀ ਮੌਕੇ ਦਾ।
ਬਸ ਜੋ ਮੌਕੇ ਦਾ ਹਾਜ਼ਰ ਹੈ।
ਹਾਂਜੀ ਹਾਂਜੀ, ਆਪਾਂ ਜੋ ਆਪਣੇ ਕੋਲ ਚੋ ਚਾਰ ਡੰਗ ਭਾਵਾਂ ਚੋਲੇ ਬੰਦਾ ਕੋਈ ਆਣ ਕੇ ਜੀ।
ਹੁਣ ਵੀ ਆਪਾਂ ਉਹੀ ਦੱਸਿਆ ਵੀ ਜੋ ਮੌਕੇ ਤੇ ਹੈ। ਇੰਨਾ ਵੀ ਚਲੋ ਦਸ ਲੀਟਰ ਜਾਂ ਗਿਆਰਾਂ ਲੀਟਰ ਦੇ ਹਿਸਾਬ ਨਾਲ ਤੁਸੀਂ ਮੁੱਲ ਕੀਤਾ।
ਹਾਂਜੀ
ਚਲੋ ਜੇ ਚੌਦਾਂ ਲੀਟਰ ਹੁੰਦਾ ਫਿਰ ਉਹਦੇ ਮੁੱਲ ਵੀ ਥੋੜ੍ਹੇ ਜਿਹੇ ਆਪਾਂ ਹੋਰ ਆਪਾਂ ਨੂੰ ਵੀ ਪਤਾ ਸਿਆਣੇ ਆ।
ਫਿਰ ਹਾਂਜੀ, ਫਿਰ ਮੁੱਲ ਉਸ ਹਿਸਾਬ ਨਾਲ ਚੀਜ਼ ਲੱਗਣਾ ਜੀ।
ਤੇ ਕੱਲ੍ਹ ਨੂੰ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੇ ਤੇ ਵਧਾ ਲੇ, ਤੇ ਮੈਨੂੰ ਲੱਗਦਾ ਵੀ ਅੱਗੇ ਮਿਹਨਤ ਆ ਕਿਸੇ ਦੀ, ਹਨਾ।
ਹਾਂਜੀ ਹਾਂਜੀ, ਦੇਖੋ ਇਹ ਹਵਾਨਾ ਕਿੱਦਾਂ ਬਣਾਉਂਦੀ ਐਨ ਵਧੀਆ
ਬਾਕੀ ਠੀਕ ਆ, ਹਵਾਨਾ ਲੇਵਾ ਦੋਸਤੋ ਫਿਕਸ ਜਿਹਾ ਆਰਡਰ ਆ। ਬਣਾਵਟ ਜਿਹੜੀ ਇਸ ਹਵਾਨੇ ਦੀ ਤੁਸੀਂ ਵੇਖੋਗੇ ਜਿੰਨੀ ਕੁ ਅੱਗੇ ਨੂੰ ਆ ਉਹਨਾਂ ਕੁ ਬਿਲਕੁਲ ਮੈਨੂੰ ਲੱਗਦਾ ਵੀ ਸ਼ਾਮ ਨੂੰ ਬਿਲਕੁਲ ਦੋਸਤੋ ਬੈਕ ਸਾਈਡ ਤੋਂ ਵੀ ਲੇਵਾ ਕੱਢ ਕੇ ਤਿਆਰ ਕਰ ਲੈਂਦੀ ਹੋਊਗੀ। ਆ ਵੇਖੋ, ਠੀਕ ਆ, ਹਵਾਨੇ ਲੇਵੇ ਦੀ ਕਾਫੀ ਸੋਹਣੀ ਆ ਤੇ ਮਿਲਦੀ ਮੁਲਦੀ ਬਿਲਕੁਲ ਮਿੱਠੀ ਆ।
ਮਿੱਠੀ ਹੈ, ਕੋਈ ਚੱਕਰ ਨਹੀਂ ਹੈਗਾ ਜੀ।
ਦੋਵੇਂ ਡੰਗ ਕੋਈ ਭੈਣ ਬੀਬੀ ਕੋਈ ਚਵਾਈ ਕਰ ਸਕਦੀ।
ਦੋਵੇਂ ਹਾਂਜੀ, ਜਿੱਦਾਂ ਮਰਜ਼ੀ ਹਿਲਦੀ ਨਹੀਂ ਜੀ, ਲੱਤ ਨਹੀਂ ਚੱਕਦੀ ਹੈਗੀ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਬੇਨਤੀ ਹੋਰ ਕਰਨੀ ਭਾਜੀ, ਕਈ ਮੇਰੇ ਵੀਰ ਭਰਾ ਆਪਣੀ ਤੁਹਾਡੀ ਵੀਡੀਓ ਵੇਖ ਕੇ ਤੇ ਸਾਨੂੰ ਫੋਨ ਕਰ ਲੈਂਦੇ ਆ, ਬਾਅਦ ਵਿੱਚ ਕਈ ਵਾਰੀ ਦੇਖਿਆ ਜੀ ਕੋਈ ਸਾਈ ਕਰ ਲੈਂਦਾ ਪੰਜ ਸੌ ਰੁਪਇਆ ਲੈਣ ਨਹੀਂ ਆਉਂਦੇ ਛੇਤੀ, ਫਿਰ ਸਾਨੂੰ ਰੁਕਣਾ ਪੈਂਦਾ, ਪਸ਼ੂ ਰੁਕ ਜਾਂਦਾ।
ਤੇ ਮੁੱਲ? ਹਾਂਜੀ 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 ਬਿਲਕੁਲ
ਦੂਜਾ ਕਈ ਵੀਰ ਮੇਰੇ ਫੋਟੋਆਂ ਪਾ ਦਿਓ, ਇਹਦੀ ਵੀਡੀਓ ਪਾ ਦਿਓ ਕਰੀ ਜਾਂਦੇ, ਇਸੇ ਵੀਡੀਓ ਨੂੰ ਭਾਵੇਂ ਦਸ ਵਾਰੀ ਵਾਰ-ਵਾਰ ਦੇਖੋ ਜਿਹੜੀ ਆਪਾਂ ਤੁਹਾਡੇ ਕੋਲ ਬਣਵਾ ਰਹੇ ਹਾਂ, ਉਹੀ ਪਹੂ ਇੱਧਰ ਹੋਣਾ ਜਿਹੜਾ ਤੁਹਾਡੀ ਵੀਡੀਓ ਵਿੱਚ ਆਇਆ ਜੀ।
ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਤਾਂ ਬਿਲਕੁਲ ਠੀਕ ਹੈ ਜੀ, ਜ਼ਰੂਰ ਬੇਨਤੀ ਵੀਰ ਪ੍ਰਵਾਨ ਕਰਨਗੇ।
ਹਾਂਜੀ, ਆਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ।
ਸੋ ਦੋਸਤੋ ਟਾਈਮ ਪਾਸ ਜਿਹੀ ਵਾਲੀ ਗੱਲ ਹੋ ਜਾਂਦੀ ਹੈ ਵੀ ਚਲੋ ਕਿਤੇ ਨਾ ਕਿਤੇ ਬੰਦਾ ਫ੍ਰੀ ਬੈਠਾ ਤੇ ਇੱਕ ਵਾਰੀ ਫੇਰ ਮੰਗਾ ਕੇ ਵੇਖ ਲਈਏ, ਦੋ ਵਾਰੀ ਮੰਗਾ ਕੇ ਵੇਖ ਲਈਏ। ਜੇ ਇੱਕ ਵਾਰੀ 'ਚ ਸਮਝ ਨਹੀਂ ਆਈ ਤੇ ਮੈਨੂੰ ਨਹੀਂ ਲੱਗਦਾ ਵੀ ਹੋਰ ਦੋ ਚੌਂ ਵਾਰੀਆਂ 'ਚ ਸਮਝ ਆ ਜੂਗੀ ਚੀਜ਼। ਸੋ ਬਾਕੀ ਜਿੰਨੀ ਕੁ ਆਪਾਂ ਤੁਹਾਨੂੰ ਕਲੋਜ਼ਲੀ ਆ ਦਿਖਾ ਦਿੰਦੇ ਆ, ਨੇੜੇ ਤੋਂ ਦਿਖਾ ਦਿੰਦੇ ਆ।
ਐਨ ਤਸੱਲੀ ਵੈਸੇ ਕਰਵਾ ਦਈਦੀ ਆ, ਫਿਰ ਵੀ ਜੇਕਰ ਕਿਸੇ ਵੀਰ ਨੂੰ ਲੱਗਦਾ ਹੈ ਵੀ ਕੋਈ ਅਧੂਰਾ ਰਹਿ ਗਿਆ ਕੰਮ, ਤੇ ਤੁਸੀਂ ਮੋਖੇ ਪਿੰਡ ਖਾਸ ਵਿਜ਼ਿਟ ਕਰਨੀ ਹੈ, ਨੇੜੇ ਸੁਲਤਾਨਪੁਰ। ਸੁਲਤਾਨਪੁਰ ਲੋਧੀ ਪੰਜ ਕਿਲੋਮੀਟਰ ਹੀ ਹੈ ਜੀ ਇੱਥੋਂ।
ਹਾਂਜੀ, ਨਹੀਂ।
ਤੇ ਲੋਹੀਆਂ ਵੀ ਆਪਣੀਆਂ ਤਕਰੀਬਨ ਕੋਈ ਛੇ ਸੱਤ ਅੱਠ ਕਿਲੋਮੀਟਰ, ਛੇ ਸੱਤ ਕਿਲੋਮੀਟਰ ਲੋਹੀਆਂ।
ਇਹ ਨਾ ਲੋਹੀਆਂ ਛੇ ਸੱਤ ਕਿਲੋਮੀਟਰ ਇਧਰੋਂ ਡਡਵਿੰਡੀ ਪਿੰਡ ਆਪਣੇ ਪੈਂਦਾ ਮੇਨ ਰੋਡ ਤੇ, ਉਹ ਵੀ ਪੰਜ ਚਾਰ ਕਿਲੋ ਹੀ ਆ।
ਡਡਵਿੰਡੀ ਪੈ ਗਿਆ ਤੇ ਡੱਲਾ ਡੱਲ ਟੱਲਾ ਪੈ ਗਿਆ।
ਡੱਲਾ ਵੀ ਇੰਨਾ ਅੱਗੇ ਬਣਦਾ ਜੀ, ਹਾਂਜੀ।
ਠੀਕ ਹੈ, ਡੱਲਾ ਵੀ ਬਿਲਕੁਲ ਨਜ਼ਦੀਕ ਨਜ਼ਦੀਕ ਪੈ ਗਿਆ।
ਹਾਂਜੀ, ਸਾਰੇ ਪਿੰਡ ਲਾਗੇ ਲਾਗੇ ਪੈਂਦੇ ਚਾਰ ਚੁਫੇਰੇ ਜੀ।
ਬਿਲਕੁਲ। ਤੇ ਮੱਝ ਦੋਸਤੋ ਤੁਸੀਂ ਦੇਖ ਲਈ ਆ, ਜਰੂਰ ਤੁਸੀਂ ਕੰਟੈਕਟ ਭਾਜੀ ਹਰਜੀਤ ਸਿੰਘ ਦੇ ਨਾਲ ਕਰ ਲਿਓ। ਨੰਬਰ ਆਪਾਂ ਲੈ ਲੈਂਦੇ ਆ। ਹਾਂਜੀ।
ਸਤਾਨਵੇਂ ਸੱਤ ਸੌ ਨੱਬੇ ਅਠਾਨਵੇਂ ਜ਼ੀਰੋ ਛਿਆਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਹਰਜੀਤ ਸਿੰਘ। ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਇੱਕ ਨਗ, ਦੋ ਨਗ, ਚਾਰ ਨਗ, ਤਿੰਨ ਨਗ, ਇਸੇ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਆਉਂਦੇ ਆ ਤੇ ਜਿਸ ਦਿਨ ਪਸ਼ੂ ਨਵੇਂ ਆਉਂਦੇ ਆ, ਆਪਾਂ ਬਿਲਕੁਲ ਤੁਹਾਡੇ ਰੂਬਰੂ ਕਰਦੇ ਆ, ਬਿਲਕੁਲ ਤੁਹਾਡੇ ਸਾਹਮਣੇ ਰੱਖ ਦਈਦੇ ਆ। ਤੇ ਕੁਆਲਿਟੀ ਵਾਲੀ ਆ ਬਿਲਕੁਲ ਇਹ ਮੱਝ, ਜ਼ਰੂਰ ਤੁਸੀਂ ਖਰੀਦ ਲਿਓ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਕੀ ਇੱਕ ਵਾਰੀ ਕੱਟੀ ਤੁਹਾਨੂੰ ਹੋਰ ਥੋੜੀ ਕੋਲੋਂ ਕੋਲੋਂ ਦਿਖਾ ਦਿੰਦੇ ਹਾਂ।